ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਮਿਤੀ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪੰਜਾਬ ਦੇ 6ਵੇਂ ਤਨਖਾਹ ਕਮਿਸ਼ਨ ਦਿੱਤੇ ਜਾਣ ਦੀ ਮੰਗ ਸੰਬੰਧੀ ਲੱਗੀਆਂ COCP's ਦੀ ਮਿਤੀ 27/3/2025 ਨੂੰ ਹੋਈ ਹੀਅਰਿੰਗ ਦੀ ਆਊਟਕਮ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਮਿਤੀ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਦੁਆਰਾ ਜੋ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਅਨੁਸਾਰ ਸੈਲਰੀ ਦਿੱਤੀ ਜਾ ਰਹੀ ਹੈ, ਉਸ ਨੂੰ ਠੀਕ ਨਾ ਸਮਝਦੇ ਹੋਏ ਤੇ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਜੋ ਇੱਕ writ CWP 15896 of 2023 Saurabh Sharma and others versus State of Punjab ਪਾਈ ਗਈ ਸੀ, ਉਹ ਵੱਖ-ਵੱਖ ਪੜਾਵਾਂ ਵਿੱਚੋਂ ਜਿੱਤਾਂ ਪ੍ਰਾਪਤ ਕਰਦੀ ਹੋਈ ਆਖਰ ਸੁਪਰੀਮ ਕੋਰਟ ਵਿੱਚੋਂ ਵੀ ਮਿਤੀ 20/3/2025 ਨੂੰ ਜਿੱਤ ਪ੍ਰਾਪਤ ਕਰਨ ਵਿੱਚ ਕਾਮਯਾਬ ਹੋ ਗਈ ਸੀ। ਦਰਅਸਲ ਪੰਜਾਬ ਸਰਕਾਰ ਨੇ ਜਿੰਨੀਆਂ ਵੀ ਕਾਨੂੰਨੀ ਆਪਸ਼ਨਸ ਅਵੇਲੇਬਲ ਸਨ, ਉਹਨਾਂ ਸਾਰੀਆਂ ਆਪਸ਼ਨਸ ਦੀ ਵਰਤੋਂ ਕਰਦੇ ਹੋਏ ਸਾਰੀਆਂ ਚਾਰਾਜੋਈਆਂ ਕਰਕੇ ਦੇਖ ਲਈਆਂ ਸਨ, ਪਰੰਤੂ ਹਰ ਵਾਰ ਸਰਕਾਰ ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਵੀ ਤੇ ਸੁਪਰੀਮ ਕੋਰਟ ਵਿੱਚ ਵੀ ਹਾਰ ਹੀ ਹੋਈ ਹੈ। ਉਦਾਹਰਨ ਵਜੋਂ CWP 15896 of 2023 ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਮੁਲਾਜ਼ਮਾਂ ਦੀ ਜਿੱਤ ਹੋਈ। ਸਰਕਾਰ ਨੇ LPA ਉਸੇ ਅਦਾਲਤ ਵਿੱਚ ਡਬਲ ਬੈਂਚ ਤੇ ਲਗਾਈ, ਜਿੱਥੇ ਸਿੰਗਲ ਜੱਜ ਦਾ ਫੈਸਲਾ ਬਰਕਰਾਰ ਰੱਖਿਆ ਗਿਆ। ਫਿਰ ਸਰਕਾਰ ਨੇ SLP ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਲਗਾਈ, ਉੱਥੋਂ ਵੀ ਇਹ ਖਾਰਜ ਹੋ ਗਈ। ਫਿਰ review petition number 400 of 2025 supreme court ਦੇ ਵਿੱਚ ਲਗਾਈ, ਜਿਸ ਨੂੰ ਕਿ ਮਾਨਯੋਗ ਸੁਪਰੀਮ ਕੋਰਟ ਨੇ ਮਿਤੀ 20/3/2025 ਨੂੰ ਡਿਸਮਿਸ ਕਰ ਦਿੱਤਾ ਸੀ। ਇਸ ਦੌਰਾਨ ਮਾਨਯੋਗ ਹਾਈ ਕੋਰਟ ਵਿੱਚ ਕਈ COCPs ਲੱਗੀਆਂ, ਜਿਨ੍ਹਾਂ ਦੀ ਮਿਤੀ 6/3/2025 ਵਿੱਚ ਸੁਣਵਾਈ ਦੀ ਆਊਟਕਮ ਸਰਕਾਰ ਲਈ ਬਹੁਤ ਨਮੋਸ਼ੀ ਭਰੀ ਰਹੀ, ਜਦੋਂ ਸਰਕਾਰ ਨੂੰ 25,000 ਰੁਪਏ ਜੁਰਮਾਨਾ ਲਗਾਉਣ ਤੇ 5-5 ਹਜ਼ਾਰ ਹਰੇਕ ਪਟੀਸ਼ਨਰ ਨੂੰ ਫੈਸਲਾ ਲਾਗੂ ਕਰਨ ਵਿੱਚ ਕੀਤੀ ਦੇਰੀ ਕਰਕੇ ਅਦਾ ਕਰਨ ਦਾ ਹੁਕਮ ਹੋਇਆ। ਇਸ ਤੋਂ ਇਲਾਵਾ ਪਟੀਸ਼ਨਰ ਨੂੰ ਛੇਵੇਂ ਤਨਖਾਹ ਕਮਿਸ਼ਨ ਦਾ ਏਰੀਅਰ ਵੀ ਮਿਤੀ 27/3/2025 ਤੱਕ ਅਦਾ ਕਰਨ ਦਾ ਹੁਕਮ ਅਦਾਲਤ ਵਜੋਂ ਦਿੱਤਾ ਗਿਆ ਸੀ। ਇਸ ਕੇਸ ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਮਿਤੀ 27/3/2025 ਨੂੰ ਮਿਸਿਸ ਜਸਟਿਸ ਅਰਚਨਾ ਪੁਰੀ ਦੇ ਬੈਂਚ ਤੇ ਹੋਈ। ਇਸ ਮਿਤੀ ਨੂੰ ਇਸ ਕੇਸ ਦਾ ਕੋਈ ਫਾਈਨਲ ਫੈਸਲਾ ਤਾਂ ਨਹੀਂ ਆਇਆ, ਬਲਕਿ ਅਗਲੀ ਸੁਣਵਾਈ ਲਈ ਇੱਕ ਹੋਰ ਤਾਰੀਖ 2/4/2025 ਯਾਨੀ 2 ਅਪ੍ਰੈਲ 2025 ਪਾ ਦਿੱਤੀ ਗਈ ਹੈ। ਮਿਤੀ 27/3/2025 ਦੀ ਸੁਣਵਾਈ ਤੋਂ ਪਹਿਲਾਂ ਇੱਕ ਬਹੁਤ ਵੱਡੀ ਪ੍ਰਾਪਤੀ ਮੁਲਾਜ਼ਮਾਂ ਲਈ ਇਹ ਰਹੀ ਕਿ ਡਾਕਟਰ ਸੌਰਵ ਸ਼ਰਮਾ ਦੀ ਤਨਖਾਹ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਅਨੁਸਾਰ ਫਿਕਸ ਕਰਨ ਲਈ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਸੁਣਵਾਈ ਤੋਂ ਪਹਿਲਾਂ 26/3/2025 ਨੂੰ ਹੀ ਸਰਕਾਰ ਦੁਆਰਾ ਜਾਰੀ ਕਰ ਦਿੱਤਾ ਗਿਆ। ਇਸ ਦੇ ਅਨੁਸਾਰ ਮਿਤੀ 28/1/2021 ਨੂੰ ਜੁਆਇਨ ਕੀਤੇ ਡਾਕਟਰ ਸੌਰਵ ਸ਼ਰਮਾ ਦੀ ਬੇਸਿਕ ਪੇ 67,700 ਬਣ ਰਹੀ ਸੀ, ਪਰੰਤੂ ਪੰਜਾਬ ਦੇ ਪੰਜਵੇਂ ਤਨਖਾਹ ਕਮਿਸ਼ਨ ਅਨੁਸਾਰ ਉਹਨਾਂ ਦੀ ਬੇਸਿਕ ਪੇ 46,000 ਰੁਪਏ ਰੱਖੀ ਗਈ। ਇੱਥੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਰ ਕੋਈ ਇਹ ਸੋਚੇਗਾ ਕਿ ਇਹ ਤਨਖਾਹ ਤਾਂ ਉਲਟਾ ਘਟ ਗਈ ਹੈ, ਪਰੰਤੂ ਅਜਿਹਾ ਨਹੀਂ ਹੈ। ਜਦੋਂ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਅਕੋਰਡਿੰਗ ਬੇਸਿਕ ਪੇ ਨੂੰ 2.25 ਦੇ ਫੈਕਟਰ ਦੇ ਨਾਲ ਮਲਟੀਪਲਾਈ ਕਰਕੇ ਇਸ ਤੇ 15% ਦੇ ਘੱਟੋ ਘੱਟ ਲਾਭ ਦਾ ਫੈਕਟਰ ਲਗਾਇਆ ਜਾਵੇਗਾ, ਤਾਂ ਉਹਨਾਂ ਦੀ ਬੇਸਿਕ ਪੇ ਲਗਭਗ 1,15,000 ਰੁਪਏ ਦੇ ਆਸ-ਪਾਸ ਬਣ ਜਾਵੇਗੀ, ਜੋ ਕਿ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ। ਹੁਣ ਸੌਰਵ ਸ਼ਰਮਾ ਦੇ ਨਾਲ ਨਾਲ ਬਾਕੀ ਦੇ ਪਟੀਸ਼ਨਰਸ ਨੂੰ ਵੀ ਇਸੇ ਪ੍ਰਕਾਰ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦਾ ਲਾਭ ਦਿੱਤੇ ਜਾਣ ਦੀ ਪ੍ਰਬਲ ਸੰਭਾਵਨਾ ਬਣ ਗਈ ਹੈ। ਪਰੰਤੂ ਕੀ 17/7/2020 ਤੋਂ ਬਾਅਦ ਭਰਤੀ ਹੋਏ ਸਾਰੇ ਮੁਲਾਜ਼ਮਾਂ ਨੂੰ ਹੀ ਆਪਣੇ ਆਪ ਸਰਕਾਰ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰ ਦੇਵੇਗੀ? ਇਸ ਬਾਰੇ 100% ਸ਼ੋਰਿਟੀ ਦੇ ਨਾਲ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਜਿਨ੍ਹਾਂ ਡਿਪਾਰਟਮੈਂਟਸ ਵਿੱਚ ਮਿਤੀ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਸੰਬੰਧੀ ਕੋਈ ਨਵੇਂ ਸਰਵਿਸ ਰੂਲਸ ਫਰੇਮ ਕਰਕੇ ਨੋਟੀਫਿਕੇਸ਼ਨ ਨਹੀਂ ਕੀਤਾ ਗਿਆ, ਉਹਨਾਂ ਨੂੰ ਤਾਂ ਛੇਵੇਂ ਤਨਖਾਹ ਕਮਿਸ਼ਨ ਲਾਗੂ ਕੀਤੇ ਜਾਣ ਦੀ ਸੰਭਾਵਨਾ ਹੈ, ਪਰੰਤੂ ਜਿਨ੍ਹਾਂ ਡਿਪਾਰਟਮੈਂਟ ਵਿੱਚ ਸਰਕਾਰ ਨੇ ਸਰਵਿਸ ਰੂਲ ਵਿੱਚ ਸੋਧ ਕਰਕੇ ਇਹਨਾਂ ਦਾ ਨੋਟੀਫਿਕੇਸ਼ਨ ਨਵੇਂ ਸਰਵਿਸ ਰੂਲ ਵਿੱਚ ਕਰ ਦਿੱਤਾ ਹੈ, ਉਹਨਾਂ ਨੂੰ ਅਜੇ ਮਾਣਯੋਗ ਅਦਾਲਤਾਂ ਵਿੱਚ ਕਾਨੂੰਨੀ ਲੜਾਈ ਲੜਨੀ ਪੈ ਸਕਦੀ ਹੈ। ਇਸ ਸੰਬੰਧੀ ਮਿਤੀ 2/4/2025 ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ ਸੁਣਵਾਈ ਤੋਂ ਬਾਅਦ ਜੋ ਆਊਟਕਮ ਆਵੇਗੀ, ਉਸ ਫੈਸਲੇ ਦੀ ਆਊਟਕਮ ਉੱਤੇ ਬਹੁਤ ਕੁਝ ਨਿਰਭਰ ਕਰੇਗਾ। ਸੋ ਮਿਤੀ 2/4/2025 ਨੂੰ ਇਸ ਕੇਸ ਦੀ ਜੋ ਵੀ ਆਊਟਕਮ ਆਏਗੀ, ਉਸ ਨੂੰ ਆਪ ਜੀ ਦੇ ਨਾਲ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਸ਼ੇਅਰ ਕਰ ਦਿੱਤਾ ਜਾਵੇਗਾ। ਇਹਦੇ ਨਾਲ ਹੀ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਕਿ ਕੀ ਸਰਕਾਰ ਬਾਕੀ ਮੁਲਾਜ਼ਮਾਂ ਤੇ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਲਈ ਕੀ ਰੁਖ ਅਪਣਾਉਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।